ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ। ਤੇ ਮੇਰਾ ਨਾਮ Manpreet Kaur Ruby ਹੈ, ਮੈਂ ਮੁੰਬਈ ਤੋਂ ਹਾਂ। ਤੇ Global Sikh Council ਵਿੱਚ ਮੈਂ ਪਹਿਲੇ ਵੀ ਇੱਕ ਦੋ ਵਾਰ ਬੋਲ ਚੁੱਕੀ ਹਾਂ। ਕਿਰਪਾ ਮੈਨੂੰ ਦੱਸ ਦਿਓ ਮੇਰੇ ਕੋਲ ਸਮਾਂ ਕਿੰਨਾ ਹੈ?
7 ਮਿੰਟ ਹੈ ਜੀ।
ਜੀ, ਧੰਨਵਾਦ ਜੀ। ਤੇ ਅੱਜ ਦਾ ਜਿਹੜਾ ਵਿਸ਼ਾ ਤੁਸੀਂ ਕੌਂਸਲ ਨੇ ਮਿਲ ਕੇ ਲਿਆ ਹੈ, ਬਹੁਤ ਹੀ ਜ਼ਰੂਰੀ ਵਿਸ਼ਾ ਹੈ, ਕਿਉਂਕਿ ਸਾਡੇ ਬੱਚੇ ਜਿਹੜੇ ਨੇ ਉਹ ਅੱਜ ਦੇ ਜਵਾਕ ਟੁੱਟ ਰਹੇ ਨੇ ਸਿੱਖੀ ਤੋਂ। ਸਾਨੂੰ ਤੇ ਸਾਡੇ ਮਾਪਿਆਂ ਨੇ ਲੜ ਲਾ ਦਿੱਤਾ ਸਿੱਖੀ ਦੇ, ਪਰ ਅਸੀਂ ਕਾਮਯਾਬ ਨਹੀਂ ਹੋਏ ਕਿਧਰੇ ਆਪਣੇ ਬੱਚਿਆਂ ਨੂੰ ਸਿੱਖੀ ਦੇ ਲੜ ਲਾਉਣ। ਤੇ ਉਸ ਦੇ ਲਈ ਅਸੀਂ ਕੀ ਕਦਮ ਉਠਾਈਏ, ਇਸ ਉੱਤੇ ਅੱਜ ਅਸੀਂ ਵਿਚਾਰ ਕਰਾਂਗੇ, ਜੋ ਕਿ ਮੈਂ ਆਪਣੀ ਬੁੱਧੀ ਅਨੁਸਾਰ ਥੋੜ੍ਹੇ ਜਿਹੇ ਲਿਖੇ ਨੇ ਜੋ ਮੇਰੀ ਸਮਝ ਆਏ ਨੇ। ਕਿ ਸਾਨੂੰ ਚਾਹੀਦਾ ਕੀ ਹੈ? ਸਾਨੂੰ ਚਾਹੀਦਾ ਹੈ ਪੀਸ ਆਫ ਮਾਈਂਡ ਹਰ ਬੰਦੇ ਨੂੰ। ਹਰ ਬੰਦੇ ਨੂੰ ਪੀਸ ਆਫ ਮਾਈਂਡ ਦੀ ਜ਼ਰੂਰਤ ਹੈ। ਉਹਦੇ ਲਈ ਅਸੀਂ ਸ਼ੁਰੂਆਤ ਅਗਰ ਬੱਚਿਆਂ ਵੱਲ ਦੇਖੀਏ, ਬੱਚਿਆਂ ਵਾਸਤੇ ਗੱਲ ਕਰੀਏ, ਤੇ ਅਸੀਂ ਕਰ ਕੀ ਰਹੇ ਹਾਂ ਆਪਣੇ ਬੱਚਿਆਂ ਵਾਸਤੇ ਅੱਜ? ਜੋ ਕਿ ਫੋਰ ਐਗਜ਼ਾਮਪਲ ਲਵਾਂ ਤੇ ਅਸੀਂ ਦੇਖ ਰਹੇ ਹਾਂ ਅੱਜ ਅਸੀਂ ਛੋਟੇ ਜਿਹੇ ਜਵਾਕ ਨੂੰ ਜਿਹੜਾ ਜੰਮਦਾ ਹੈ, ਜਿਹਨੂੰ ਹਜੇ ਬੋਲਣਾ ਵੀ ਸ਼ਾਇਦ ਨਹੀਂ ਆਇਆ, ਅਸੀਂ ਉਹਨੂੰ ਇੱਕ ਤਸਵੀਰ ਅੱਗੇ ਜਾ ਕੇ ਖੜਾ ਕਰ ਦਿੰਦੇ ਹਾਂ, ਬਾਬਾ ਜੀ ਦੀ ਜੈ ਕਰੋ। ਤੇ ਉੱਥੋਂ ਹੀ ਅਸੀਂ ਉਹਨੂੰ ਦੂਜੇ ਪਾਸੇ ਮੋੜ ਦਿੰਦੇ ਹਾਂ, ਗੁਰਮਤ ਨਾਲੋਂ ਤੋੜ ਦਿੰਦੇ ਹਾਂ। ਸਭਨਾਂ ਤੋਂ ਪਹਿਲੇ ਮੈਨੂੰ ਲੱਗਦਾ ਹੈ ਕਿ ਸਾਨੂੰ ਘਰਾਂ ਚੋਂ ਤਸਵੀਰਾਂ ਹਟਾਉਣੀਆਂ ਚਾਹੀਦੀਆਂ, ਤਾਂ ਜੋ ਬੱਚੇ ਉਹਨਾਂ ਨਾਲ ਨਾ ਜੁੜਨ। ਉਹਨਾਂ ਨੂੰ ਲੱਗਦਾ ਹੈ ਇਹ ਬਾਬਾ ਸਾਨੂੰ ਦਿਸੇਗਾ, ਇਹ ਬਾਬਾ ਕਦੀ ਬੋਲੇਗਾ, ਇਹ ਬਾਬਾ ਕਿਰਪਾ ਕਰੇਗਾ ਤਾਂ ਹੀ ਅਸੀਂ ਅੱਗੇ ਵਧਾਂਗੇ। ਹਰ ਕੰਮ ਉਹ ਬਾਬੇ ਦੀ ਕਿਰਪਾ ਨਾਲ ਸਮਝ ਲੈਂਦੇ ਨੇ, ਜਦਕਿ ਕਰਨਾ ਕੀ ਸੀ, ਉਹਨਾਂ ਨੂੰ ਸਿੱਖੀ ਪੜ੍ਹਨੀ ਸਿਖਾਣੀ ਹੈ। ਅਸੀਂ ਜੋੜਨਾ ਉਹਨਾਂ ਨੂੰ ਗੁਰਬਾਣੀ ਨਾਲ, ਉਹ ਬੱਚੇ ਜੁੜਨ ਗੁਰਬਾਣੀ ਨਾਲ। ਤੇ ਗੁਰਬਾਣੀ ਨਾਲ ਕਿੱਦਾਂ ਜੁੜਨਗੇ? ਜੇਕਰ ਅਸੀਂ ਘਰਾਂ ਦਾ ਮਾਹੌਲ ਗੁਰਬਾਣੀ ਦੇ ਅਕੋਰਡਿੰਗ ਤਿਆਰ ਕਰਾਂਗੇ, ਇੱਕ ਘਰ ਦਾ ਟਾਈਮ ਟੇਬਲ ਬਣਾਵਾਂਗੇ, ਜਿਸ ਦੇ ਵਿੱਚ ਵੈਸੇ ਤੇ ਹਰ ਘਰ 'ਚ ਇੱਕ ਟਾਈਮ ਟੇਬਲ ਹੁੰਦਾ ਹੀ ਹੈ, ਬੱਚਿਆਂ ਨੇ ਸਕੂਲ ਜਾਣਾ ਹੈ ਜਾਂ ਆਫਿਸ ਜਾਣਾ ਹੈ, ਜੋ ਵੀ ਕੁਝ ਹੈ, ਉਹ ਇੱਕ ਟਾਈਮ ਟੇਬਲ ਬਣਿਆ ਹੁੰਦਾ ਹੈ। ਪਰ ਉਸਦੇ ਨਾਲ ਇੱਕ ਟਾਈਮ ਟੇਬਲ ਜਿਹੜਾ ਸਾਨੂੰ ਬਚਪਨ ਵਿੱਚ ਮਿਲਿਆ, ਅਸੀਂ ਉਹ ਕਿਧਰੇ ਅੱਜ ਮਿਸ ਕਰ ਚੁੱਕੇ ਹਾਂ। ਉਹ ਅੱਜ ਸਾਡੇ ਬੱਚਿਆਂ ਕੋਲ ਨਹੀਂ ਹੈ। ਸਾਨੂੰ ਘਰੋਂ ਇਸ ਗੱਲ ਦੀ ਇਜਾਜ਼ਤ ਨਹੀਂ ਸੀ ਕਿ ਬਿਨਾਂ ਨਹਾਤੇ ਔਰ ਪਾਠ ਕੀਤੇ ਪਾਪਾ ਜੀ ਨੇ ਪ੍ਰਸ਼ਾਦ ਲੈ ਕੇ ਆਉਣਾ ਹੈ, ਪਹਿਲੋਂ ਉਹ ਖਾਣਾ ਹੈ, ਫੇਰ ਸਾਨੂੰ ਦੁੱਧ ਚਾਹ ਜੋ ਮਿਲਣਾ ਮਿਲਦਾ ਸੀ। ਉਹ ਅਸੀਂ ਇੱਕ ਚੀਜ਼ ਮਿਸ ਕਰਤੀ। ਅਸੀਂ ਮਤਲਬ 5:30, 6 ਵਜੇ ਤਿਆਰ ਬਰ ਤਿਆਰ ਹੁੰਦੇ ਸੀ ਸਵੇਰੇ ਸਕੂਲ ਜਾਣ ਲਈ, ਜਦ ਕਿ ਸਕੂਲ ਦੀ ਬੱਸ 6:45 ਵਜੇ ਆਉਣੀ, ਪਰ ਅਸੀਂ 6 ਵਜੇ ਤਿਆਰ ਹੋ ਚੁੱਕੇ ਹੁੰਦੇ ਸੀ, ਪਾਠ ਆਪਣਾ ਕਰ ਚੁੱਕੇ ਹੁੰਦੇ ਸੀ, ਭਾਵੇਂ ਖੌਫ ਨਾਲ ਕਰਦੇ ਸੀ ਪਾਪਾ ਜੀ ਦੇ ਕਿ ਕਰਨਾ ਹੈ ਨਹੀਂ ਤੇ ਡਾਂਟ ਪਏਗੀ, ਔਰ ਨਹਾ ਕੇ ਤਿਆਰ ਹੁੰਦੇ ਸੀ। ਉਹ ਚੀਜ਼ ਇੱਕ ਅਸੀਂ ਕਿਧਰੇ ਮਿਸ ਕਰ ਰਹੇ ਹਾਂ। ਸ਼ਾਇਦ ਕੁਝ ਘਰਾਂ 'ਚ ਅੱਜ ਵੀ ਹੋਵੇ ਔਰ ਉਹ ਸਾਰੇ ਵਧਾਈ ਦੇ ਪਾਤਰ ਨੇ ਜਿਨ੍ਹਾਂ ਦੇ ਘਰਾਂ 'ਚ ਹੋਵੇਗੀ, ਪਰ ਜਿੱਥੇ ਨਹੀਂ ਹੈ, ਉੱਥੇ ਇਸ ਚੀਜ਼ ਨੂੰ ਲਿਆਉਣ ਦੀ ਜ਼ਰੂਰਤ ਹੈ ਬੱਚਿਆਂ ਨੂੰ ਜੋੜਨ ਵਾਸਤੇ। ਉਸ ਦਾ ਅਗਲਾ ਸਟੈਪ ਆਉਂਦਾ ਹੈ, ਅਸੀਂ ਬੱਚਿਆਂ ਨੂੰ, ਜਿਹੜੇ 5 ਸਾਲ ਤੋਂ ਛੋਟੇ ਬੱਚੇ ਨੇ, ਉਹਨਾਂ ਨੂੰ ਸਿਰਫ ਪਹਿਲੀਆਂ ਇੱਕ ਪੌੜੀ ਜਾਂ ਦੋ ਪੌੜੀਆਂ ਯਾਦ ਕਰਵਾਈਏ। ਸਵੇਰੇ ਬੈਠ ਕੇ ਖੁਦ ਨਾਲ ਪੜ੍ਹੀਏ, ਉਹ ਵੀ ਪੜ੍ਹਨਗੇ, ਅਸੀਂ ਸਿਖਾ ਸਕਦੇ ਹਾਂ ਉਹਨਾਂ ਨੂੰ। ਉਸ ਦੇ ਬਾਅਦ ਜਿਵੇਂ ਜਿਵੇਂ ਉਹਨਾਂ ਦੀ ਉਮਰ ਵੱਧਦੀ ਹੈ, ਪਹਿਲੇ ਉਹਨਾਂ ਨੂੰ ਪੰਜ ਪੌੜੀਆਂ, ਫਿਰ ਛੇ, ਫਿਰ ਸੱਤ, ਏਦਾਂ ਹੌਲੀ ਹੌਲੀ ਉਹਨਾਂ ਨੂੰ ਨਿਯਮ ਵਿੱਚ ਲੈ ਕੇ ਆਈਏ। ਵੱਡੇ ਹੁੰਦੇ ਹੁੰਦੇ ਉਹ ਆਪੇ ਉਹਨਾਂ ਦੀ ਕਿਉਰਿਓਸਿਟੀ ਜਾਗੇਗੀ ਔਰ ਉਹ ਅੱਗੇ ਵਧਣਗੇ। ਹੁਣ ਇਸ ਦੇ ਵਿੱਚ ਕਿਉਰਿਓਸਿਟੀ ਕਿੱਦਾਂ ਜਾਗੇਗੀ? ਕਿਉਰਿਓਸਿਟੀ ਜਗਾਉਣ ਲਈ ਬੱਚਿਆਂ ਦੀ, ਅਸੀਂ ਉਹਨਾਂ ਨੂੰ ਫਿਰ ਅੱਗੇ ਦੱਸਾਂਗੇ ਕਿ ਬਾਬਾ ਜੀ ਨੇ ਜੇਕਰ ਇੱਕ ਸਾਡੇ ਲਈ ਪੰਥ ਚਲਾਇਆ ਜਾਂ ਕੌਮ ਬਣਾਈ ਹੈ, ਜੋ ਵੀ ਇੱਕ ਗ੍ਰੰਥ ਬਣਾ ਕੇ ਸਾਨੂੰ ਦੇ ਕੇ ਗਏ ਨੇ, ਇੰਨੀ ਘਾਲਣਾ ਉਹ ਕਰਕੇ ਗਏ ਨੇ, ਤੇ ਕਿਉਂ ਕਰ ਗਏ ਨੇ? ਉਹਨਾਂ ਦੇ ਸਮੇਂ 'ਚ ਵੀ ਬਾਕੀ ਸਾਰੀਆਂ ਮੱਤਾਂ ਸਨ, ਜਿਨ੍ਹਾਂ ਨੂੰ ਦੂਜੀਆਂ ਮੱਤਾਂ ਜਿੰਨੀਆਂ ਵੀ ਹਨ, ਉਹ ਸਭ ਉਸ ਵੇਲੇ ਵੀ ਸਨ, ਪਰ ਫਿਰ ਵੀ ਉਹਨਾਂ ਨੇ ਸਾਰੇ ਸੰਤਾਂ ਦੀ, ਪਤਾ ਨਹੀਂ ਕਿੱਥੋਂ ਕਿੱਥੋਂ, ਬਾਬਾ ਨਾਨਕ ਮਦੀਨੇ ਤੱਕ ਗਏ, ਕਿੱਥੋਂ ਕਿੱਥੋਂ ਜਾ ਕੇ ਬਾਣੀਆਂ ਔਰ ਐਕਸਪੀਰੀਅੰਸ ਇਕੱਠੇ ਕਰਕੇ ਲਿਆਏ, ਜਿਨ੍ਹਾਂ ਨੂੰ ਉਹਨਾਂ ਨੇ ਇੱਕ ਜਗ੍ਹਾ ਤੇ ਕਲਮਬੱਧ ਕੀਤਾ ਇੱਕ ਗ੍ਰੰਥ ਵਿੱਚ। ਫਿਰ ਆਪਣੀਆਂ ਬਾਣੀਆਂ ਵੀ ਲਿਖੀਆਂ ਨੇ ਔਰ ਉਹਨਾਂ ਨੂੰ ਸਾਨੂੰ ਪੂਰੀ ਬੰਨ੍ਹ ਕੇ ਦੇ ਕੇ ਗਏ ਨੇ ਇੱਕ ਗ੍ਰੰਥ ਰੂਪ ਵਿੱਚ, ਜਿਸ ਨੂੰ ਮੰਨਣ ਦਾ ਸਾਨੂੰ ਹੁਕਮ ਹੈ। ਕਿੱਦਾਂ ਮੰਨਣਾ ਹੈ? ਹੁਣ ਬੱਚਿਆਂ ਨੂੰ ਅਸੀਂ ਇਹ ਦੱਸੀਏ ਵੀ ਇਹਨੂੰ ਮੰਨਣਾ ਕਿੱਦਾਂ ਹੈ। ਸਿਰਫ ਮੱਥਾ ਟੇਕਣਾ ਉਹਨੂੰ ਮੰਨਣਾ ਨਹੀਂ ਹੈ, ਉਹਨੂੰ ਸਿਰ ਤੇ ਰੱਖ ਕੇ ਤੁਰਨਾ ਉਹਨੂੰ ਮੰਨਣਾ ਨਹੀਂ ਹੈ, ਉਹਦੇ ਉੱਤੇ ਫੁੱਲ ਚੜ੍ਹਾਣੇ ਉਹਨੂੰ ਮੰਨਣਾ ਨਹੀਂ ਹੈ। ਪਾਤੀ ਤੋਰੇ ਮਾਲਿਨੀ ਪਾਤੀ ਪਾਤੀ ਜੀਉ, ਫੁੱਲ ਤੇ ਵਰਜਿਤ ਨੇ ਗ੍ਰੰਥ ਸਾਹਿਬ ਦੇ ਵਿੱਚ ਤੋੜਨੇ ਵੀ। ਪਰ ਬੱਚਿਆਂ ਨੂੰ ਇਹੀ ਲੱਗਦਾ ਹੈ ਕਿ ਅਸੀਂ ਫੁੱਲ ਚੜ੍ਹਾਣੇ ਨੇ ਜਾਂ ਅਸੀਂ ਮੱਥੇ ਟੇਕਣੇ ਨੇ। ਉਹਨਾਂ ਨੂੰ ਅਸੀਂ ਇਹ ਸਮਝਾਈਏ ਕਿ ਦੇਖੋ, ਇਹ ਮੂਲ ਮੰਤਰ ਹੈ, ਇਹਦੇ ਅਰਥ ਕੀ ਹਨ, ਇਹਨਾਂ ਦੇ ਅਰਥ ਸਮਝੋ, ਇਹਨੂੰ ਸਹਿਜੇ ਸਹਿਜੇ ਪੜ੍ਹੋ, ਨਾ ਕਿ ਫਟਾਫਟ ਮੰਤਰ ਵਾਂਗੂ ਪੜ੍ਹ ਜਾਈਏ ਕਿ ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ। ਏਦਾਂ ਨਹੀਂ ਪੜ੍ਹਨਾ ਪਾਠ। ਪਾਠ ਪੜ੍ਹਨਾ ਹੈ ਸਹਿਜ ਨਾਲ, ਤਾਂ ਕਿ ਉਹ ਸਮਝ ਆਵੇ। ਇਹ ਅਸੀਂ ਆਪਣੇ ਬੱਚਿਆਂ ਨੂੰ ਦੱਸੀਏ। ਜਦੋਂ ਅਸੀਂ ਉਹਨਾਂ ਨੂੰ ਮੂਲ ਮੰਤਰ ਦੇ ਅਰਥ ਸਮਝਾਵਾਂਗੇ, ਉਹ ਇਤਨੇ ਡੂੰਘੇ, ਇਤਨੇ ਵੱਡੇ ਅਰਥ ਹਨ ਕਿ ਸਮਝ ਆਉਣ ਦੇ ਬਾਅਦ ਉਹਨਾਂ ਨੂੰ ਕਿਉਰਿਓਸਿਟੀ ਆਏਗੀ ਕਿ ਇਸ ਕਿਤਾਬ 'ਚ ਹੋਰ ਕੀ ਲਿਖਿਆ ਹੈ ਅੱਗੇ। ਉਸ ਕਿਉਰਿਓਸਿਟੀ ਦੇ ਨਾਲ ਉਹ ਫਿਰ ਅੱਗੇ ਹੋਰ ਉਸ ਨੂੰ ਪੜ੍ਹਨਗੇ, ਫਿਰ ਉਹ ਅਗਲੀਆਂ ਬਾਣੀਆਂ ਵੀ ਪੜ੍ਹਨਗੇ ਔਰ ਤਲਾਸ਼ਣਗੇ ਕਿ ਇਹਦੇ ਵਿੱਚ ਕੀ ਲਿਖਿਆ ਹੈ। ਔਰ ਜਿਵੇਂ ਜਿਵੇਂ ਉਹ ਪੜ੍ਹਨਗੇ, ਉਹਨਾਂ ਨੂੰ ਮਨ ਤੇ ਅੰਤਰ 'ਚ ਸਮਝ ਆਉਣ ਨਾਲ ਸ਼ਾਂਤੀ ਮਿਲੇਗੀ। ਜਦੋਂ ਸ਼ਾਂਤੀ ਮਿਲੇਗੀ ਤੇ ਉਹਨਾਂ ਨੂੰ ਬਹੁਤ ਅੱਛਾ ਲੱਗੇਗਾ ਕਿ ਅਸੀਂ ਗੁਰਸਿੱਖ ਪਰਿਵਾਰਾਂ 'ਚ ਜੰਮੇ ਹਾਂ, ਸਾਡੇ ਕੋਲ ਸਿੱਖੀ ਹੈ ਤੇ ਅਸੀਂ ਇਸ ਨੂੰ ਸਮਝੀਏ। ਤੇ ਉਸ ਜਿਹੜਾ ਇਤਨਾ ਉੱਚਾ ਵਿਚਾਰ ਸਾਡੇ ਗੁਰੂ ਸਾਹਿਬਾਨ ਸਾਨੂੰ ਦੇ ਗਏ ਨੇ, ਉਸ ਨਾਲ ਜੁੜਨ ਵਾਸਤੇ ਸਾਨੂੰ ਇਸ ਨੂੰ ਸਮਝਣਾ ਜ਼ਰੂਰੀ ਹੈ। ਸਮਝਣ ਦੇ ਨਾਲ ਬੱਚਿਆਂ ਨੂੰ ਇਹ ਦੱਸਣਾ ਜ਼ਰੂਰੀ ਹੈ ਕਿ ਇਹਨੂੰ ਬੜਾ ਹੌਲੇ ਸਹਿਜ ਕੇ ਸਮਝ ਕੇ ਪੜ੍ਹਨਾ ਹੈ।
ਤਾਂ ਜੋ ਸਾਨੂੰ ਇਹਦੇ ਅਰਥ ਸਮਝ ਆ ਸਕਣ। ਉੱਦਾਂ ਤੇ ਸਾਰੀ ਬਾਣੀ ਰਾਗਾਂ ਉੱਤੇ ਆਧਾਰਿਤ ਹੈ, ਤੇ ਰਾਗਾਂ ਉੱਤੇ ਲਿਖਣ ਦਾ ਵੀ ਗੁਰੂ ਸਾਹਿਬ ਦਾ ਕੋਈ ਜ਼ਰੂਰ ਮਕਸਦ ਰਿਹਾ ਹੋਏਗਾ, ਕਿਉਂਕਿ ਜਦੋਂ ਗਾਇਨ ਸ਼ੈਲੀ ਵਿੱਚ ਬਾਣੀ ਗਾਈ ਜਾਂਦੀ ਹੈ, ਰਾਗ ਵਿੱਚ ਜਦੋਂ ਗਾਈ ਜਾਂਦੀ ਹੈ, ਤੇ ਉਹਦਾ ਇੱਕ ਭਾਵਨਾ ਨਿਕਲਦੀ ਹੈ ਅੰਦਰੋਂ। ਉਸ ਭਾਵਨਾ ਨਾਲ ਜਦੋਂ ਉਹ ਗਾਈ ਜਾਂਦੀ ਹੈ ਤੇ ਉਹ ਅੰਦਰ ਜਾ ਕੇ ਕਿਤੇ ਟੱਚ ਕਰਦੀ ਹੈ, ਉਹ ਦਿਮਾਗ 'ਚ ਕਿਧਰੇ ਸਮਝ ਆਉਂਦੀ ਹੈ, ਗਿਆਨ 'ਚ ਸਾਡੇ ਪੱਲੇ ਪੈਂਦੀ ਹੈ। ਤੇ ਇਸ ਕਰਕੇ ਉਹਨਾਂ ਨੇ ਗਾਇਨ ਸ਼ੈਲੀ ਰੱਖੀ ਸੀ। ਪਰ ਅੱਜ ਅਸੀਂ ਗਾਇਨ ਸ਼ੈਲੀ ਤੇ ਸਮਝਦੇ ਹਾਂ ਬਸ ਕੀਰਤਨੀਆਂ ਨੇ ਹੀ ਗਾਣਾ ਹੈ, ਅਸੀਂ ਥੋੜ੍ਹੀ ਗਾਣਾ ਹੈ। ਔਰ ਜੇ ਗਾਣਾ ਵੀ ਹੈ ਤੇ ਸੀਡੀ ਲਾ ਦਿਓ, PTC ਲਾ ਦਿਓ ਕਿਧਰੇ, ਤੇ ਉਹ ਵੱਜਦਾ ਰਵੇ, ਆਪਾਂ ਆਪਣੇ ਕੰਮ ਕਰਦੇ ਰਹੀਏ। ਉਹ ਕੋਈ ਫਾਇਦਾ ਨਹੀਂ ਉਸ ਤਰ੍ਹਾਂ ਬਾਣੀ ਨੂੰ ਪੜ੍ਹਨ ਦਾ ਜਾਂ ਸੁਣਨ ਦਾ ਕੋਈ ਫਾਇਦਾ ਨਹੀਂ, ਜਦ ਤੱਕ ਅਸੀਂ ਸਮਝਿਆ ਨਹੀਂ। ਉਹਨਾਂ ਨੂੰ ਇਹ ਸਮਝਾਈਏ ਕਿ ਤੁਸੀਂ ਬਾਣੀ ਨੂੰ ਪੜ੍ਹਨਾ ਹੈ ਔਰ ਤੁਸੀਂ ਸਮਝਣਾ ਹੈ ਕਿ ਇਹ ਕਹਿ ਕੀ ਰਹੇ।
ਹਾਂਜੀ ਭੈਣ ਜੀ, ਆਪ ਜੀ ਕੋਲ ਅੱਧਾ ਮਿੰਟ ਹੋਰ ਰਹਿ ਗਿਆ।
ਜੀ ਠੀਕ ਹੈ ਵੀਰ ਜੀ। ਤੇ ਇਸ ਦੇ ਨਾਲ ਹੀ ਮੈਂ ਆਪਣੇ ਸ਼ਬਦਾਂ ਨੂੰ ਫਿਰ ਵਿਰਾਮ ਦਿੰਦੀ ਹਾਂ ਕਿ ਬਾਣੀ ਨੂੰ ਸਮਝ ਕੇ ਪੜ੍ਹੀਏ, ਬਸ ਇਤਨਾ ਹੀ ਮੈਂ ਕਹਿਣਾ ਚਾਹਾਂਗੀ। ਔਰ ਬੱਚਿਆਂ ਨੂੰ ਬਾਣੀ ਦੇ ਲੜ ਲਾਈਏ, ਸੁਬਹ ਉੱਠ ਕੇ ਸਭ ਤੋਂ ਪਹਿਲੇ ਉਹ ਤਿਆਰ ਹੋਣ, ਪਾਠ ਕਰਨ, ਉਹਦੇ ਬਾਅਦ ਉਸਦੇ ਅਰਥਾਂ ਨੂੰ ਖੁਦ ਬਹਿ ਕੇ ਕੋਲ ਸਮਝਾਈਏ ਜਦ ਤੱਕ ਉਹ ਛੋਟੇ ਨੇ। ਜਦੋਂ ਵੱਡੇ ਹੋ ਜਾਣ ਤੇ ਉਹਨਾਂ ਨਾਲ ਬਹਿ ਕੇ ਪਰਿਵਾਰਕ ਰੂਪ ਵਿੱਚ ਸਾਂਝ ਕਰੀਏ ਕਿ ਅਸੀਂ ਕੀ ਪੜ੍ਹ ਰਹੇ ਹਾਂ ਤੇ ਇਹਦੇ ਕੀ ਅਰਥ ਆ ਰਹੇ। ਭਾਵੇਂ ਅਸੀਂ ਇੱਕ ਦਿਨ 'ਚ ਇੱਕ ਸ਼ਬਦ ਜਾਂ ਦੋ ਚਾਰ ਲਾਈਨਾਂ ਹੀ ਪੜ੍ਹਾਈਏ, ਸਮਝੀਏ ਆਪਸ ਵਿੱਚ, ਪਰ ਉਹਨੂੰ ਸਮਝੀਏ, ਬੱਚੇ ਨੂੰ ਕੀ ਸਮਝ ਆ ਰਿਹਾ ਤੇ ਮੈਨੂੰ ਕੀ ਸਮਝ ਆ ਰਿਹਾ। ਕਿਉਂਕਿ ਅਕਾਲ ਪੁਰਖ ਇੱਕ ਹੈ, ਗੁਰੂ ਗ੍ਰੰਥ ਸਾਹਿਬ ਇੱਕ ਹੈ, ਤੇ ਫਿਰ ਬਾਣੀ ਦੇ ਅਰਥ ਅੱਡ-ਅੱਡ ਨਹੀਂ ਹੋਣੇ ਚਾਹੀਦੇ, ਉਹ ਵੀ ਸਾਡੇ ਇੱਕ ਹੋਣੇ ਚਾਹੀਦੇ ਨੇ। ਪਰ ਕਿਉਂਕਿ ਸਾਡੀਆਂ ਵੋਕੈਬਲਰੀਜ਼, ਸਾਡੀਆਂ ਬੋਲੀਆਂ ਅੱਡ-ਅੱਡ ਨੇ, ਅਸੀਂ ਅਲੱਗ-ਅਲੱਗ ਤਰ੍ਹਾਂ ਦੇ ਦਿਮਾਗ ਰੱਖਦੇ ਹਾਂ, ਤੇ ਸਾਡੇ ਅਰਥ ਥੋੜ੍ਹੇ ਜਿਹੇ ਕਿਧਰੇ ਕਿਧਰੇ ਡਿਫਰ ਹੋ ਜਾਂਦੇ ਨੇ। ਤੇ ਉਹਨਾਂ ਨੂੰ ਇਕਮਤ ਕਰਨ ਦੀ ਕੋਸ਼ਿਸ਼ ਕਰੀਏ, ਗੁਰਮਤ ਨਾਲ ਜੋੜਨ ਦੀ ਕੋਸ਼ਿਸ਼ ਕਰੀਏ, ਤਾਂ ਜੋ ਬੱਚੇ ਸਾਡੇ ਨਾਲ ਬੈਠ ਕੇ ਇਕਮਤ ਹੋ ਸਕਣ, ਗੁਰਮਤ ਨਾਲ ਜੁੜ ਸਕਣ। ਇਸੇ ਦੇ ਨਾਲ ਮੈਂ ਆਪਣੇ ਸ਼ਬਦਾਂ ਨੂੰ ਵਿਰਾਮ ਦਾਂਗੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।